ਇਹ ਤਾਂ ਅਸੈਸਮੈਂਟ ਹੀ ਲੱਗ ਰਹੀ ਹੈ। ਇਤੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ ਸ਼ਿਵਰਾਜ ਚੋਹਾਨ ਸਾਹਿਬ ਜਿਹੜੇ ਟੀ ਮਿਨਿਸਟਰੀ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਹੈ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ ਅਸੀਂ ਇਕੱਠੇ ਹੀ ਸويرੇ ਗੱਲੀਓ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰਨ ਟੀਮਾਂ ਬਣਾਈਆਂ ਉਹ ਅੱਜ 33 ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਤੇ ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ ਉਸ ਤੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ ਸਟੇਟ ਦੇ ਐਗਰੀਕਲਚਰ ਮਿਨਿਸਟਰ ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ ਕੋਈ ਇਹ ਚ ਪਾਰਟੀ ਬਾਜ਼ੀ ਨਹੀਂ ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਕੇਂਦਰ ਕੀ ਸਟੇਟ ਐਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਕਿ ਐਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ ਤਾਂ ਸੁੱਤੇ ਆ ਦੇਸ਼ ਤੇ ਤੇ ਉਹਨਾਂ ਲਈ ਕੀ ਸਹੀ ਨੁਕਸਾਨ ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ ਤੇ ਹੁਣ ਰਿਪੋਰਟ ਬੈਠ ਕੇ ਦੇਣਗੇ ਵੀ ਭਾਈ ਆ ਫਸਲ ਨਹੀਂ ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ ਘਰਾਂ ਦੇ ਘਰ ਤਵਾ ਹੋ ਗਏ ਟੁੱਟ ਗਏ ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ ਮਰ ਗਏ ਕੋਈ ਹਾਲਾਤ ਨਹੀਂ ਕਿ ਮਤਲਬ ਸਾਰੀਆਂ ਗੱਲਾਂ ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਉਹ ਦੀ ਕੋਈ ਕਮੀ ਨਹੀਂ ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ ਚਾਹ ਯੂਪ ਰਾਜਸਥਾਨ ਮੱਧ ਪ੍ਰਦੇਸ਼ ਹਰ ਪਹੁੰਚ ਗਿਆ ਹਰ ਸੰਤ ਮਹਾਪੁਰਸ਼ ਹੁਣ ਅਗਲੀ ਗੱਲ ਇਹਨਾਂ ਦੇ ਘਰਾਂ ਦਾ ਮਾਪਜਾ ਉਹ ਕੋਈ ਨਹੀਂ ਦੇ ਸਕਦਾ ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ ਉਹਨਾਂ ਦਾ ਡੰਗਰਾਂ ਦਾ ਮਾਪਜਾ ਜਿਹੜਾ ਫਸਿਆਂ ਦਾ ਮਾਪਜਾ ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ 11000 ਕਰੋੜ ਰੁਪਈਆ ਮੈਂ ਪਹਿਲਾਂ ਹੀ ਕਹਿ ਰਿਹਾ 11000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ 11000 ਕਰੋੜ ਰੁਪਏ ਉਹਨੂੰ ਬੰਡੋ ਤਾਂ ਸਹੀ ਸ਼ੁਰੂ ਤਾਂ ਕਰੋ ਪਰ ਫਿਰ ਮੈਂ ਕਹਿੰਨਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਊ ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਇਕੱਲੇ ਇਕੱਲੇ ਖੇਤ ਚੁੱੱਕਰ ਕੇ ਅੱਗੇ ਹੁਣਾ ਤੁਸੀਂ ਅਸੀਂ ਕਿਹਾ ਵੀ ਟਰੈਕਟਰਾਂ ਦੇ ਲੈ ਕੇ ਚੱਲੋ ਪਿੰਡਾਂ 'ਚ ਜਾ ਕੇ ਪਤਾ ਲੱਗੇ ਕਿਸ਼ਤੀਆਂ 'ਚ ਜਾ ਕੇ ਕਿਉਂਕਿ ਉਹ ਸ਼ਿਮ ਚੋਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧਿਆ ਪ੍ਰਦੇਸ਼ ਦੇ ਮੁਖਵੰਸੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸ ਨੇ ਕੰਨ 'ਚ ਗੱਲ ਕੀਤੀ ਕਿਸ ਨੇ ਓਪਨਲੀ ਕੀਤੀ ਕਿਸ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਬਿੰਨੇ ਪਏ ਆ ਜੀ ਕਿਵੇਂ ਚੱਲੂ ਕੰਮ ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ 'ਚ ਪਾਇਆ ਸਰਦਾਰ ਕਾਰਡਰਸ਼ਿਪ ਕਹਿੰਦੇ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਨੇ ਆ ਪੰਜਾਬ ਸਰਕਾਰ ਕੋਲ ਪਿਆ ਦੇਖੋ ਉਹ ਗੱਲ ਮੈਂ ਹਜੇ ਚਲੋ ਜੀ